ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਮੈਂ ਬਣਾਵਾਂਗੀ ਗਰਮੀਆਂ ਦਾ ਸਪੈਸ਼ਲ ਠੰਡਾ ਠੰਡਾ ਸ਼ਰਬਤ। ਗਰਮੀਆਂ ਹੋਣ ਤਾਂ ਹਰ ਕਿਸੇ ਦਾ ਦਿਲ ਕਰਦਾ ਹੈ ਕਿ ਠੰਡਾ ਠੰਡਾ ਕੁਝ ਖਾਈਏ ਜਾਂ ਠੰਡਾ ਠੰਡਾ ਕੁਝ ਪੀਏ, ਤੇ ਅੱਜ ਮੈਂ ਤੁਹਾਡੇ ਲਈ ਹੋਮਮੇਡ ਸ਼ਰਬਤ ਦੀ ਰੈਸਪੀ ਲੈ ਕੇ ਆਈ ਹਾਂ। ਸ਼ਰਬਤ ਬਹੁਤ ਹੀ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਣਾ ਹੈ। ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ, ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਚਲੋ ਸ਼ਰਬਤ ਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸਭ ਤੋਂ ਪਹਿਲਾਂ ਮੈਂ ਇੱਥੇ ਇੱਕ ਲੀਟਰ ਦੁੱਧ ਲੈ ਲਿੱਤਾ ਹੈ। ਮੈਂ ਉਬਲਿਆ ਹੋਇਆ ਦੁੱਧ ਲਿਆ ਤੇ ਇਸ ਦੀ ਮਲਾਈ ਉਤਾਰ ਲਿੱਤੀ ਹੋਈ ਹੈ। ਇਸ ਨੂੰ ਗਰਮ ਹੋਣ ਲਈ ਰੱਖ ਦਿੱਤਾ ਹੈ। ਨਾਲ ਹੀ ਇੱਕ ਕਟੋਰੀ ਦੇ ਵਿੱਚ ਮੈਂ ਇੱਕ ਚਮਚ ਕਸਟਰਡ ਪਾਊਡਰ ਲਿਆ ਹੈ। ਕਸਟਰਡ ਪਾਊਡਰ ਦੀ ਜਗ੍ਹਾ ਤੇ ਤੁਸੀਂ ਕੌਰਨ ਫਲੋਰ ਵੀ ਲੈ ਸਕਦੇ ਹੋ। ਨਾਲ ਹੀ ਇੱਥੇ ਮੈਂ ਅੱਧਾ ਕੱਪ ਨਾਰਮਲ ਟੈਂਪਰੇਚਰ ਵਾਲਾ ਦੁੱਧ ਪਾ ਲਿੱਤਾ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਕੁਆਂਟੀਟੀ ਸੇਮ ਕਸਟਰਡ ਦੀ ਇੰਨੀ ਹੀ ਰੱਖਣੀ ਹੈ, ਬਹੁਤ ਜ਼ਿਆਦਾ ਕਸਟਰਡ ਇਸ ਦੇ ਵਿੱਚ ਨਹੀਂ ਪਾਣਾ, ਆਪਾਂ ਸਿਰਫ ਇਹਦਾ ਫਲੇਵਰ ਲਿਆਣਾ ਹੈ। ਦੁੱਧ ਨੂੰ ਬਹੁਤ ਜ਼ਿਆਦਾ ਆਪਾਂ ਗਾੜਾ ਨਹੀਂ ਕਰਨਾ ਤੇ ਦੁੱਧ ਨੂੰ ਉਬਾਲਾ ਵੀ ਨਹੀਂ ਆਉਣ ਦੇਣਾ। ਆਪਾਂ ਪਹਿਲਾਂ ਹੀ ਇਹ ਕਸਟਰਡ ਵਾਲਾ ਮਿਕਸ ਇਸ ਦੇ ਵਿੱਚ ਪਾ ਦੇਣਾ ਹੈ, ਕਿਉਂਕਿ ਦੁੱਧ ਪਹਿਲਾਂ ਹੀ ਉਬਲਿਆ ਹੋਇਆ, ਇਸ ਲਈ ਇਸ ਨੂੰ ਉਬਾਲਾ ਦਵਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਹੁਣ ਇਸ ਨੂੰ ਲਗਾਤਾਰ ਲੋ ਫਲੇਮ ਦੇ ਉੱਪਰ ਆਪਾਂ ਇਸ ਤਰ੍ਹਾਂ ਹਿਲਾਈ ਜਾਣਾ। ਇਸ ਨੂੰ ਹਿਲਾਉਂਦੇ ਹਿਲਾਉਂਦੇ ਹੀ ਹੁਣ ਇਸ ਦੇ ਵਿੱਚ ਮੈਂ ਅੱਧੀ ਕਟੋਰੀ ਚੀਨੀ ਦੀ ਪਾ ਰਹੀ ਹਾਂ। ਮਿੱਠਾ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ ਇਸ ਦੇ ਵਿੱਚ। ਤੇ ਫਲੇਮ ਆਪਾਂ ਬਿਲਕੁਲ ਵੀ ਹਾਈ ਨਹੀਂ ਕਰਨੀ, ਬਿਲਕੁਲ ਲੋ ਫਲੇਮ ਦੇ ਉੱਪਰ ਹੀ ਇਸ ਨੂੰ ਥੋੜਾ ਜਿਹਾ ਗਾੜਾ ਕਰਨਾ ਹੈ। ਬਿਲਕੁਲ ਜਦੋਂ ਇਹ ਹਲਕਾ ਜਿਹਾ ਗਾੜਾ ਹੋ ਜਾਏਗਾ, ਉਦੋਂ ਤੱਕ ਹੀ ਇਸ ਨੂੰ ਉਬਾਲੇ ਦਿਵਾਣੇ ਨੇ। ਤੇ ਦੇਖੋ, ਉਬਾਲੇ ਆਣੇ ਸ਼ੁਰੂ ਹੋ ਗਏ ਨੇ ਤੇ ਬਿਲਕੁਲ ਹਲਕਾ ਜਿਹਾ ਇਹ ਗਾੜਾ ਹੋਣਾ ਸ਼ੁਰੂ ਹੋ ਗਿਆ ਤੇ ਅੱਗੇ ਨਾਲੋਂ ਥੋੜਾ ਜਿਹਾ ਇਹ ਹੋਰ ਗਾੜਾ ਹੋ ਚੁੱਕਾ ਹੈ। ਤਕਰੀਬਨ ਦਸ ਤੋਂ ਪੰਦਰਾਂ ਮਿੰਟ ਲੱਗੇ। ਦੇਖੋ, ਕੜਛੀ ਦੇ ਉੱਪਰ ਇਸ ਦੀ ਕੋਟਿੰਗ ਚੰਗੀ ਤਰ੍ਹਾਂ ਹੋ ਚੁੱਕੀ ਹੈ, ਮਤਲਬ ਕਿ ਆਪਾਂ ਨੂੰ ਇੰਨਾ ਹੀ ਗਾੜਾ ਦੁੱਧ ਇਹ ਵਾਲਾ ਚਾਹੀਦਾ ਹੈ। ਇਸ ਲਈ ਆਪਾਂ ਕਸਟਰਡ ਪਾਊਡਰ ਸਿਰਫ ਇੱਕੋ ਚਮਚ ਹੀ ਪਾਇਆ ਸੀ, ਜੇ ਜ਼ਿਆਦਾ ਪਾ ਦਿੰਦੇ ਤਾਂ ਇਹ ਬਹੁਤ ਜ਼ਿਆਦਾ ਗਾੜਾ ਹੋ ਜਾਣਾ ਸੀ। ਹੁਣ ਇਸ ਨੂੰ ਇੱਕ ਸਾਈਡ ਤੇ ਆਪਾਂ ਠੰਡਾ ਹੋਣ ਦੇ ਲਈ ਰੱਖ ਦਿੰਨੇ ਆ ਤੇ ਹੁਣ ਇਸ ਦੀ ਦੂਸਰੀ ਤਿਆਰੀ ਸ਼ੁਰੂ ਕਰ ਲੈਂਦੇ ਆ। ਹੁਣ ਇੱਕ ਬਰਤਨ ਦੇ ਵਿੱਚ ਮੈਂ ਪਾਣੀ ਲੈ ਲਿੱਤਾ ਹੈ ਤੇ ਇਸ ਨੂੰ ਹਾਈ ਫਲੇਮ ਦੇ ਉੱਪਰ ਬੋਇਲ ਹੋਣ ਲਈ ਰੱਖ ਦਿੱਤਾ ਹੈ। ਇਸ ਦੇ ਵਿੱਚ ਪਾਵਾਂਗੀ ਮੈਂ ਅੱਧੀ ਕਟੋਰੀ ਸਾਬੂਦਾਨੇ ਦੀ ਤੇ ਹਾਈ ਫਲੇਮ ਤੇ ਇੱਕ ਉਬਾਲਾ ਆਉਣ ਤੱਕ ਇਸ ਨੂੰ ਇਸੇ ਤਰ੍ਹਾਂ ਹੀ ਹਿਲਾਉਣਾ ਹੈ। ਤੇ ਦੇਖੋ, ਉਬਾਲਾ ਆ ਚੁੱਕਾ ਹੋਇਆ ਤੇ ਹੁਣ ਇੱਥੇ ਗੈਸ ਦੀ ਫਲੇਮ ਨੂੰ ਆਪਾਂ ਲੋ ਟੂ ਮੀਡੀਅਮ ਕਰ ਦਾਂਗੇ ਤੇ ਇਹਨੂੰ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਕਿ ਇਹ ਟਰਾਂਸਪੇਰੈਂਟ ਨਾ ਹੋ ਜਾਏ। ਟਰਾਂਸਪੇਰੈਂਟ ਹੋਣ ਤੱਕ ਇਸ ਨੂੰ ਆਪਾਂ ਪਕਾਉਣਾ ਹੈ। ਜਦੋਂ ਇਹ ਟਰਾਂਸਪੇਰੈਂਟ ਹੋ ਜਾਏਗਾ, ਸਮਝੋ ਕਿ ਇਹ ਚੰਗੀ ਤਰ੍ਹਾਂ ਪੱਕ ਚੁੱਕਾ ਹੈ। ਦੇਖੋ, ਪਾਣੀ ਕਾਫੀ ਜ਼ਿਆਦਾ ਸੁੱਕ ਚੁੱਕਾ ਹੈ ਤੇ ਸਾਬੂਦਾਨਾ ਵੀ ਚੰਗੀ ਤਰ੍ਹਾਂ ਗਲ ਚੁੱਕਾ ਹੈ, ਇਹ ਟਰਾਂਸਪੇਰੈਂਟ ਹੋ ਚੁੱਕਾ ਹੈ। ਤੇ ਹੁਣ ਇਸ ਨੂੰ ਇੱਕ ਛੰਨੀ ਜਾਂ ਇਸ ਤਰ੍ਹਾਂ ਇੱਕ ਪੌਣੀ ਦੇ ਵਿੱਚ ਇਸ ਨੂੰ ਛਾਣ ਲਾਂਗੇ।
ਤੇ ਇਸ ਨੂੰ ਪਾਣੀ ਪਾ ਕੇ ਠੰਡਾ ਕਰ ਲੈਣਾ ਹੈ। ਇਸ ਨੂੰ ਇਸ ਲਈ ਪਾਣੀ ਪਾ ਕੇ ਨਾਲ ਹੀ ਠੰਡਾ ਕਰ ਦਿੱਤਾ ਤਾਂ ਜੋ ਇਸ ਦਾ ਕੁਕਿੰਗ ਪ੍ਰੋਸੈਸ ਰੁਕ ਜਾਏ, ਇਹ ਆਪਸ ਵਿੱਚ ਚਿਪਕੇ ਨਾ। ਤੇ ਹੁਣ ਇਸ ਠੰਡੇ ਕੀਤੇ ਹੋਏ ਸਾਬੂਦਾਣੇ ਨੂੰ ਆਪਾਂ ਕਸਟਰਡ ਵਾਲਾ ਜਿਹੜਾ ਮਿਕਸਚਰ ਬਣਾਇਆ ਉਸ ਦੇ ਵਿੱਚ ਪਾ ਦਾਂਗੇ। ਤੇ ਨਾਲ ਹੀ ਇੱਥੇ ਮੈਂ ਅੱਧਾ ਚਮਚ ਛੋਟੀ ਇਲਾਇਚੀ ਦਾ ਪਾਊਡਰ ਵੀ ਪਾ ਰਹੀ ਹਾਂ ਫਲੇਵਰ ਵਾਸਤੇ। ਤੁਸੀਂ ਚਾਹੋ ਤਾਂ ਇੱਥੇ ਕੇਸਰ ਦੇ ਧਾਗੇ ਵੀ ਪਾ ਸਕਦੇ ਹੋ। ਤੇ ਚੰਗੀ ਤਰ੍ਹਾਂ ਇਸ ਨੂੰ ਇੱਕ ਵਾਰੀ ਹਿਲਾ ਲੈਣਾ ਤੇ ਇਸ ਤੋਂ ਬਾਅਦ ਇਸ ਨੂੰ ਫਰਿੱਜ ਦੇ ਵਿੱਚ ਠੰਡਾ ਹੋਣ ਦੇ ਲਈ ਰੱਖ ਦੇਵਾਂਗੇ। ਹੁਣ ਮੈਂ ਜੈਲੀ ਪਾਊਡਰ ਵੀ ਲੈ ਲਿੱਤਾ ਹੋਇਆ, ਇਹ ਬੜੇ ਆਰਾਮ ਦੇ ਨਾਲ ਕਿਸੇ ਵੀ ਗਰੋਸਰੀ ਸ਼ਾਪ ਤੋਂ ਮਿਲ ਜਾਂਦਾ ਹੈ। ਤੇ ਦੇਖੋ, ਮੈਂ ਸਟ੍ਰਾਬੇਰੀ ਫਲੇਵਰ ਦਾ ਜੈਲੀ ਪਾਊਡਰ ਇੱਥੇ ਲਿਆ ਹੈ ਤੇ ਅੱਧਾ ਲੀਟਰ ਪਾਣੀ ਮੈਂ ਗਰਮ ਹੋਣ ਦੇ ਲਈ ਰੱਖ ਦਿੱਤਾ ਹੋਇਆ ਹੈ। ਫਲੇਮ ਮੈਂ ਮੀਡੀਅਮ ਕੀਤੀ ਹੋਈ ਹੈ ਤੇ ਜੈਲੀ ਪਾਊਡਰ ਮੈਂ ਇਸ ਦੇ ਵਿੱਚ ਪਾ ਦਿੱਤਾ ਹੈ। ਤੇ ਜੈਲੀ ਪਾਊਡਰ ਨੂੰ ਦੇਖੋ ਇਸ ਤਰ੍ਹਾਂ ਲਗਾਤਾਰ ਮਿਕਸ ਕਰਦੇ ਜਾਣਾ ਹੈ। ਬਹੁਤ ਹੀ ਘੱਟ ਟਾਈਮ ਦੇ ਵਿੱਚ, ਤਕਰੀਬਨ ਇੱਕ ਤੋਂ ਦੋ ਮਿੰਟ ਦੇ ਵਿੱਚ ਹੀ ਇਹ ਸਾਰਾ ਚੰਗੀ ਤਰ੍ਹਾਂ ਮੈਲਟ ਹੋ ਜਾਣਾ ਹੈ। ਤੁਸੀਂ ਕਿਸੇ ਵੀ ਗਰੋਸਰੀ ਸ਼ਾਪ ਤੋਂ ਜੈਲੀ ਪਾਊਡਰ ਲੈ ਸਕਦੇ ਹੋ, ਬੜੇ ਆਰਾਮ ਨਾਲ ਮਿਲ ਜਾਏਗਾ। ਤੇ ਦੇਖੋ, ਇਹ ਚੰਗੀ ਤਰ੍ਹਾਂ ਮਿਕਸ ਹੋ ਚੁੱਕਾ ਹੈ। ਤੇ ਹੁਣ ਕੋਈ ਵੀ ਇੱਕ ਬਰਤਨ ਲੈ ਕੇ ਤੁਸੀਂ ਥਾਲੀ ਵੀ ਲੈ ਸਕਦੇ ਹੋ ਇੱਥੇ, ਤੇ ਇਹ ਵਾਲਾ ਜਿਹੜਾ ਹੈਗਾ ਮਿਕਸਚਰ ਆਪਾਂ ਇਸ ਦੇ ਵਿੱਚ ਪਾ ਦੇਣਾ। ਤੇ ਹੁਣ ਇਸ ਨੂੰ ਫਰਿੱਜ ਦੇ ਵਿੱਚ ਅੱਧੇ ਘੰਟੇ ਲਈ ਰੱਖ ਦੇਵਾਂਗੇ ਤੇ ਇਹ ਅੱਧੇ ਘੰਟੇ ਦੇ ਅੰਦਰ ਅੰਦਰ ਹੀ ਬੜੀ ਚੰਗੀ ਤਰ੍ਹਾਂ ਸੈੱਟ ਹੋ ਜਾਏਗਾ। ਤੇ ਦੇਖੋ, ਅੱਧਾ ਘੰਟਾ ਲੱਗਿਆ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਜੰਮ ਚੁੱਕਾ ਹੈ। ਤੇ ਬਰਤਨ ਨੂੰ ਬਿਲਕੁਲ ਵੀ ਘਿਓ ਜਾਂ ਤੇਲ ਦੇ ਨਾਲ ਗਰੀਸ ਨਹੀਂ ਕਰਨਾ, ਇਹ ਇਸੇ ਤਰ੍ਹਾਂ ਹੀ ਬੜੇ ਆਰਾਮ ਦੇ ਨਾਲ ਉਤਰ ਜਾਂਦਾ ਹੈ। ਤੇ ਹੁਣ ਇਸ ਦੇ ਪੀਸ ਕੱਟ ਲਵਾਂਗੇ। ਤੁਸੀਂ ਇਸ ਜੈਲੀ ਦੇ ਪੀਸ ਆਪਣੀ ਮਰਜ਼ੀ ਦੇ ਹਿਸਾਬ ਨਾਲ ਜਿਹੜਾ ਸਾਈਜ਼ ਰੱਖਣਾ ਉਸੇ ਸਾਈਜ਼ ਦੇ ਕੱਟ ਲੈਣਾ। ਦੇਖੋ ਕਿੰਨੇ ਆਰਾਮ ਨਾਲ ਇਸ ਦੀ ਕਟਿੰਗ ਹੋ ਰਹੀ ਹੈ। ਬਹੁਤ ਹੀ ਵਧੀਆ ਇਸੇ ਤਰ੍ਹਾਂ ਜੈਲੀ ਘਰ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਕੋਈ ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਇਸ ਨੂੰ। ਦੇਖੋ, ਇਹ ਕਿੰਨੇ ਆਰਾਮ ਨਾਲ ਉਤਰ ਵੀ ਰਹੀ ਹੈ। ਸਾਰੇ ਪੀਸ ਇਸ ਦੇ ਦੇਖੋ ਕਿੰਨੇ ਆਰਾਮ ਨਾਲ ਅਲੱਗ ਹੋ ਗਏ ਨੇ। ਬਹੁਤ ਹੀ ਵਧੀਆ ਜੈਲੀ ਬਣ ਕੇ ਤਿਆਰ ਹੋ ਚੁੱਕੀ ਹੈ। ਦੇਖੋ, ਕੋਈ ਬਹੁਤ ਜ਼ਿਆਦਾ ਇਸ ਨੂੰ ਟਾਈਮ ਵੀ ਨਹੀਂ ਲੱਗਾ। ਕਿੰਨੇ ਵਧੀਆ ਤਰੀਕੇ ਨਾਲ ਜੈਲੀ ਬਣ ਗਈ ਹੋਈ ਹੈ। ਤੇ ਹੁਣ ਆਪਾਂ ਫਰਿੱਜ ਦੇ ਵਿੱਚ ਜਿਹੜਾ ਕਸਟਰਡ ਤੇ ਸਾਬੂਦਾਨੇ ਵਾਲਾ ਸ਼ਰਬਤ ਰੱਖਿਆ ਹੋਇਆ, ਉਹਨੂੰ ਆਪਾਂ ਗਲਾਸਾਂ ਦੇ ਵਿੱਚ ਪਾਵਾਂਗੇ। ਇਹ ਬਹੁਤ ਜ਼ਿਆਦਾ ਠੰਡਾ ਹੋ ਚੁੱਕਾ ਹੈ। ਠੰਡਾ ਠੰਡਾ ਸ਼ਰਬਤ, ਮਜ਼ੇਦਾਰ ਸ਼ਰਬਤ ਹੁਣ ਸਰਵ ਹੋਣ ਲਈ ਰੈਡੀ ਹੈ ਜੀ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਵਧੀਆ ਬਣਦਾ ਹੈ। ਤੇ ਇਸ ਦੇ ਵਿੱਚ ਦੋ ਤਿੰਨ ਪੀਸ ਆਪਾਂ ਜੈਲੀ ਦੇ ਵੀ ਪਾ ਦਾਂਗੇ। ਠੰਡਾ ਠੰਡਾ ਸ਼ਰਬਤ, ਗਰਮੀਆਂ ਦਾ ਸਪੈਸ਼ਲ ਸ਼ਰਬਤ ਬਣ ਕੇ ਤਿਆਰ ਹੋ ਚੁੱਕਾ ਹੈ। ਬਹੁਤ ਹੀ ਵਧੀਆ ਤੇ ਬਹੁਤ ਹੀ ਜ਼ਿਆਦਾ ਸਵਾਦ ਸ਼ਰਬਤ ਬਣ ਕੇ ਤਿਆਰ ਹੋਇਆ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਪੀ ਬਹੁਤ ਵਧੀਆ ਲੱਗੇਗੀ।